ਕਈ ਵਾਰੀ ਕਮੈਂਟ ਆਏ ਤੇ ਕਈ ਵਾਰੀ ਮੈਸੇਜ ਵੀ ਆਏ ਇੰਸਟਾਗ੍ਰਾਮ 'ਤੇ ਕਿ ਜਿਹੜੇ ਮੁਰਗੀਆਂ ਦੇ ਚੂਚੇ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਇਸ 'ਤੇ ਇੱਕ ਵੀਡੀਓ ਆ ਜਿਹੜੀ ਜ਼ਰੂਰ ਬਣਾਓ। ਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਵੈਸੇ ਦੇਖੋ, ਇਸ ਟਾਈਮ ਆਪਣੇ ਕੋਲ ਜਿਹੜੇ ਚੂਚੇ ਆ ਉਹ ਤੇ ਨਹੀਂ ਹੈਗੇ ਕਿ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਸਕਾਂ ਕਿ ਉਹਨਾਂ ਦੀ ਸਾਂਭ ਸੰਭਾਲ ਆ ਜਿਹੜੀ ਕਿਵੇਂ ਕਰਨੀ ਆ। ਪਰ ਆਪਾਂ ਕਈ ਵਾਰੀ ਜਿਹੜੇ ਮੁਰਗੀਆਂ ਤੋਂ ਬੱਚੇ ਕਢਵਾਏ ਨੇ ਤੇ ਆਪਾਂ ਪਿਛਲੀ ਵਾਰੀ 20 ਚੂਚੇ ਆ ਜਿਹੜੇ ਉਹ ਕਿਸੇ ਤੋਂ ਵੀ ਲਏ ਸੀ, ਤੇ ਚੂਚਿਆਂ ਦੀ ਸਾਂਭ ਸੰਭਾਲ ਬਾਰੇ ਬਹੁਤ ਜਾਣਕਾਰੀ ਆ ਆਪਾਂ ਨੂੰ, ਕਿਉਂਕਿ ਬਹੁਤ ਜ਼ਿਆਦਾ ਆਪਾਂ ਜਿਹੜੇ ਚੂਚੇ ਆ, ਬੱਚੇ ਆ, ਘਰੇ ਵੀ ਕਢਵਾਏ ਬੱਚੇ। ਤੇ ਜਿਹੜੀਆਂ ਸਟਾਰਟਿੰਗ ਦੇ ਵਿੱਚ ਆਪਾਂ 35 ਮੁਰਗੀਆਂ ਰੱਖੀਆਂ ਸੀ, ਉਹ ਵੀ ਛੋਟੇ ਛੋਟੇ ਹੀ ਆਪਣੇ ਕੋਲੇ ਆਏ ਸੀਗੇ, 15 ਕੁ ਦਿਨ ਦੇ ਰੱਖ ਲਓ, ਤੇ ਉਹ 35 ਦੇ 35 ਹੀ ਕਾਮਯਾਬ ਹੋ ਗਏ ਸੀਗੇ। ਠੀਕ ਆ, 35 ਵਿੱਚੋਂ ਆਪਾਂ ਇੱਕ ਵੀ ਜਿਹੜਾ ਚੂਚਾ ਆ ਮਰਨ ਨਹੀਂ ਦਿੱਤਾ ਸੀ। ਸੋ ਚੂਚੇ ਪਾਲਣੇ ਕਿਵੇਂ ਆ, ਕਿਹੜਾ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਆ, ਉਸ ਬਾਰੇ ਆਪਾਂ ਨੂੰ ਪੂਰੀ ਜਿਹੜੀ ਜਾਣਕਾਰੀ ਆ ਉਹ ਹੈਗੀ ਆ। ਤੇ ਤੁਸੀਂ ਕਿਵੇਂ ਖਿਆਲ ਰੱਖਣਾ ਆ, ਕੀ ਕੁਛ ਕਰਨਾ ਆ, ਤੇ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਗੱਲ ਕਰਦੇ ਹਾਂ, ਦੱਸਦੇ ਹਾਂ ਕੁਛ ਗੱਲਾਂ, ਬਸ ਕੁਛ ਥੋੜ੍ਹੀਆਂ ਜਿਹੀਆਂ ਗੱਲਾਂ ਆ, ਉਹਨਾਂ ਦਾ ਜੇਕਰ ਤੁਸੀਂ ਧਿਆਨ ਰੱਖ ਲਿਆ ਤੇ ਇੱਕ ਵੀ ਜਿਹੜਾ ਬੱਚਾ ਆ ਮੁਰਗੀ ਦਾ ਉਹ ਨਹੀਂ ਮਰੇਗਾ। ਤੇ ਹੈਚਰੀ ਵਾਲੇ ਜਿਹੜੇ ਬੱਚੇ ਨੇ ਉਹਨਾਂ ਦਾ ਕਿਵੇਂ ਖਿਆਲ ਰੱਖਣਾ ਆ, ਤੇ ਜਿਹੜੇ ਤੁਸੀਂ ਘਰੇ ਮੁਰਗੀ ਤੋਂ ਬੱਚੇ ਕਢਵਾਉਣੇ ਆ ਉਹਦਾ ਕਿਵੇਂ ਖਿਆਲ ਰੱਖਣਾ ਆ, ਦੋਨੇ ਗੱਲਾਂ ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੀ ਦੱਸ ਦੇਣੀਆਂ ਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਘਰੇ ਤੁਸੀਂ ਮੁਰਗੀ ਤੋਂ ਬੱਚੇ ਕਢਵਾਉਣੇ ਆ ਤੇ ਉਹਨਾਂ ਦਾ ਖਿਆਲ ਕਿਵੇਂ ਕਰਨਾ ਆ। ਜਿਹੜੇ ਤੁਸੀਂ ਘਰੇ ਮੁਰਗੀ ਤੋਂ ਬੱਚੇ ਕਢਵਾਉਣੇ ਆ, ਪਹਿਲੀ ਗੱਲ ਤਾਂ ਇਹ ਆ ਕਿ ਉਹਨਾਂ ਦਾ ਬਹੁਤਾ ਖਿਆਲ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਜਿਹੜੀਆਂ ਮੇਨ ਮੇਨ ਗੱਲਾਂ ਆ ਉਹ ਆਪਾਂ ਤੁਹਾਨੂੰ ਦੱਸ ਦੇਵਾਂਗੇ, ਕਿਉਂਕਿ ਜਿਹੜੀ ਮੁਰਗੀ ਹੁੰਦੀ ਆ ਜਿਹਦੇ ਤੋਂ ਤੁਸੀਂ ਬੱਚੇ ਕਢਵਾਏ ਨੇ, ਜਿਹੜੇ ਬੱਚੇ ਜਿਸ ਮੁਰਗੀ ਨੇ ਕੱਢਣੇ ਨੇ, ਉਹ ਮੁਰਗੀ ਹੀ ਬਥੇਰਾ ਖਿਆਲ ਰੱਖ ਲੈਂਦੀ ਆ ਆਪਣੇ ਬੱਚਿਆਂ ਦਾ। ਪਰ ਫਿਰ ਵੀ ਕੁਛ ਗੱਲਾਂ ਦਾ ਤੁਸੀਂ ਜਿਹੜਾ ਖਿਆਲ ਰੱਖਣਾ ਹੈ, ਇੱਕ ਤਾਂ ਇਹ ਕਿ 4-5 ਦਿਨ ਤਾਂ ਉਸ ਮੁਰਗੀ ਨੂੰ ਅਤੇ ਬੱਚਿਆਂ ਨੂੰ ਅੰਦਰ ਹੀ ਦਾਣੇ ਆ ਜਿਹੜੇ ਖੁੱਡੇ ਦੇ ਵਿੱਚ ਜਿੱਥੇ ਵੀ ਤੁਸੀਂ ਬੱਚੇ ਕਢਵਾਏ ਨੇ ਉੱਥੇ ਹੀ ਪਾਉਣੇ ਨੇ। ਉਹਨਾਂ ਨੂੰ ਵੱਡੇ ਜਾਨਵਰਾਂ ਤੋਂ ਅਲੱਗ ਹੀ ਰੱਖਣਾ ਆ। ਵੱਡੇ ਜਾਨਵਰ ਮਤਲਬ ਕਿ ਜਿਹੜੇ ਹੋਰ ਮੁਰਗੇ ਮੁਰਗੀਆਂ ਨੇ ਉਹਨਾਂ ਤੋਂ ਉਹਨਾਂ ਨੂੰ ਅਲੱਗ ਹੀ ਰੱਖਣਾ ਆ।
ਅਤੇ ਉਸ ਤੋਂ ਬਾਅਦ ਜਦੋਂ 5-6 ਦਿਨ ਹੋ ਗਏ ਜਾਂ 10 ਦਿਨ ਰੱਖ ਲਓ, 10 ਦਿਨਾਂ ਦੇ ਜਦੋਂ ਉਹ ਚੂਚੇ ਹੋ ਗਏ, ਉਸ ਤੋਂ ਬਾਅਦ ਤੁਸੀਂ ਸਵੇਰੇ ਸ਼ਾਮ ਘੰਟਾ ਡੇਢ ਘੰਟਾ ਉਹਨਾਂ ਨੂੰ ਬਾਹਰ ਛੱਡਣਾ ਆ, ਜਦੋਂ ਬਾਕੀ ਜਾਨਵਰ ਬੰਦ ਹੋਣ। ਬਾਕੀ ਜਾਨਵਰ ਮਤਲਬ ਕਿ ਜਦੋਂ ਆਪਾਂ ਮੁਰਗੀ ਤੋਂ ਚੂਚੇ ਕਢਵਾਉਂਦੇ ਹਾਂ, ਹੋਰ ਆਪਣੇ ਕੋਲੇ ਵੱਡੇ ਜਾਨਵਰ ਹੁੰਦੇ ਆ, ਮੁਰਗੇ ਮੁਰਗੀਆਂ, ਉਹਨਾਂ ਨੂੰ ਸਵੇਰੇ ਬਾਅਦ ਵਿੱਚ ਛੱਡੋ। ਪਹਿਲਾਂ ਉਹਨਾਂ ਨੂੰ, ਉਸ ਮੁਰਗੀ ਨੂੰ ਅਤੇ ਬੱਚਿਆਂ ਨੂੰ ਘੰਟਾ ਡੇਢ ਘੰਟਾ ਬਾਹਰ ਛੱਡੋ। ਉਹਦੇ ਨਾਲ ਕੀ ਹੋਣਾ ਆ ਕਿ ਜਿਹੜੀ ਮੁਰਗੀ ਆ ਉਨੇ ਟਾਈਮ ਦੇ ਵਿੱਚ ਬੱਚਿਆਂ ਨੂੰ ਬਾਹਰ ਲੈ ਕੇ ਘੁੰਮੂਗੀ, ਬਾਹਰ ਉਹਨਾਂ ਨੂੰ ਧਰਤੀ ਦੇ ਵਿੱਚੋਂ ਕੀ ਖਾਣਾ ਆ ਕੀ ਨਹੀਂ ਚੁਗਣਾ ਸਿਖਾਏਗੀ, ਠੀਕ ਆ। ਸਾਰੀਆਂ ਗੱਲਾਂ ਉਹ ਦੱਸੇਗੀ ਕਿ ਵੱਡੇ ਜਾਨਵਰ ਤੋਂ ਕਿਵੇਂ ਬਚਣਾ ਆ। ਮੇਰੇ ਕੋਲ ਹੁਣ ਇਸ ਟਾਈਮ ਚੂਚੇ ਨਹੀਂ ਹੈਗੇ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਂਦੀ ਵੀਡੀਓ ਦੇ ਵਿੱਚ ਕਿ ਕਿਵੇਂ ਜੇਕਰ ਕੋਈ ਵੱਡਾ ਜਾਨਵਰ ਮੁਰਗੀਆਂ ਨੂੰ, ਬੱਚਿਆਂ ਨੂੰ ਪੈਂਦਾ ਆ ਅਤੇ ਜਿਹੜੀ ਮੁਰਗੀ ਆ ਕਿਵੇਂ ਬੱਚਿਆਂ ਨੂੰ ਆਪਣੇ ਫਰਾਂ ਦੇ ਵਿੱਚ ਹੀ ਲੁਕੋ ਲੈਂਦੀ ਆ, ਕਿਉਂਕਿ ਇਹ ਚੀਜ਼ਾਂ ਆਪਾਂ ਆਪਣੇ ਅੱਖੀਂ ਦੇਖੀਆਂ ਹੋਈਆਂ ਨੇ। ਜਿਹੜੀ ਮੁਰਗੀ ਆ ਉਹ ਬੱਚਿਆਂ ਦੀ ਬਹੁਤ ਕੇਅਰ ਕਰਦੀ ਆ। 3 ਮਹੀਨੇ ਮੁਰਗੀ ਬੱਚਿਆਂ ਨੂੰ ਪਾਲਦੀ ਆ, ਵੱਡੇ ਕਰਕੇ ਹੀ ਉਹ ਛੱਡਦੀ ਆ ਆਪਣੇ ਬੱਚਿਆਂ ਨੂੰ। ਸੋ ਸ਼ਾਮ ਸਵੇਰੇ ਜਿਹੜੇ ਬੱਚੇ ਆ ਉਹਨਾਂ ਨੂੰ ਘੰਟਾ ਡੇਢ ਘੰਟਾ ਜ਼ਰੂਰ ਛੱਡੋ, ਪਰ ਵੱਡੇ ਜਿਹੜੇ ਜਾਨਵਰ ਆ ਉਹਨਾਂ ਨੂੰ ਬੰਦ ਕਰਨ 'ਤੇ ਹੀ ਬੰਦ ਰੱਖੋ। ਸਵੇਰੇ ਬੰਦ ਰੱਖੋ ਅਤੇ ਬੱਚੇ ਛੱਡ ਦਿਓ, ਸ਼ਾਮ ਨੂੰ ਫਿਰ ਇੱਦਾਂ ਹੀ ਕਰੋ। ਬਾਕੀ ਬੱਚੇ ਜਿਹੜੇ ਮੁਰਗੀਆਂ, ਵੱਡੇ ਮੁਰਗੀਆਂ ਨੇ ਜਾਂ ਮੁਰਗੇ ਨੇ, ਉਹਨਾਂ ਨੂੰ ਬੰਦ ਕਰ ਦਿਓ ਅਤੇ ਬੱਚੇ ਆ ਜਿਹੜੇ ਛੱਡ ਦਿਓ। ਪਤਾ ਕੀ ਆ, ਵੈਸੇ ਤੁਸੀਂ ਉਹਨਾਂ ਨੂੰ ਅੰਦਰ ਵੀ ਰੱਖ ਸਕਦੇ ਆ, ਪਰ ਜਿੰਨਾ ਤੁਸੀਂ ਬਾਹਰ ਛੱਡੋਗੇ ਉਹਨਾਂ ਨੂੰ ਘੁੰਮਣ ਦੇ ਲਈ, ਉਨੇ ਹੀ ਜਿਹੜੇ ਬੱਚੇ ਨੇ ਉਹ ਐਕਟਿਵ ਹੋਣਗੇ ਅਤੇ ਉਨੇ ਹੀ ਤੇਜ਼ ਹੋਣਗੇ ਅਤੇ ਉਨੀ ਹੀ ਉਹਨਾਂ ਦੀ ਜਿਹੜੀ ਗਰੋਥ ਆ ਉਹ ਜ਼ਿਆਦਾ ਹੋਵੇਗੀ। ਇਹ ਫਰਕ ਆਪਾਂ ਦੇਖਿਆ ਹੋਇਆ ਆ, ਕਿਉਂਕਿ ਬਹੁਤ ਬੱਚੇ ਨੇ ਜਿਹੜੇ ਆਪਾਂ ਪਾਲੇ ਨੇ। ਜਿਹੜੀਆਂ ਮੁਰਗੀਆਂ ਤੁਸੀਂ ਦੇਖ ਰਹੇ ਨਾ ਵੀਡੀਓ ਦੇ ਵਿੱਚ, ਇਹ ਕਾਲੀਆਂ ਮੁਰਗੀਆਂ, ਇਹ ਜਿੰਨੀਆਂ ਕਾਲੀਆਂ ਮੁਰਗੀਆਂ ਨੇ ਘਰੇ ਬੱਚੇ ਕਢਵਾਏ ਹੋਏ ਨੇ, ਠੀਕ ਆ। ਜਿੰਨੀਆਂ ਕਾਲੀਆਂ ਮੁਰਗੀਆਂ ਨੇ, ਵਿੱਚ ਮੁਰਗੇ ਵੀ ਆ, ਉਹ ਘਰੇ ਬੱਚੇ ਕਢਵਾਏ ਹੋਏ ਨੇ ਆਪਾਂ। ਅਤੇ ਦੂਜੀ ਗੱਲ ਇਹ ਵੀ ਹੈ, ਜਿਹੜੀ ਤੁਸੀਂ ਮੁਰਗੀ ਤੋਂ ਬੱਚੇ ਕਢਵਾਉਂਦੇ ਆ, ਉਹਨਾਂ ਵਿੱਚੋਂ ਲਗਭਗ ਕੋਈ ਹੀ ਬੱਚਾ ਜਿਹੜਾ ਮਰੂਗਾ, ਬਾਕੀ ਸਾਰੇ ਬਿਲਕੁਲ ਹੀ ਕਾਮਯਾਬ ਹੁੰਦੇ ਨੇ, ਠੀਕ ਆ, ਕਿਉਂਕਿ ਮੁਰਗੀ ਉਹਨਾਂ ਦਾ ਵਧੀਆ ਪਾਲਣ ਪੋਸ਼ਣ ਕਰਦੀ ਆ। ਅਤੇ ਉਸ ਤੋਂ ਬਾਅਦ ਜਦੋਂ ਮਹੀਨੇ ਕੁ ਦੇ ਬੱਚੇ ਹੋ ਜਾਂਦੇ ਆ, ਫਿਰ ਤੁਸੀਂ ਇਹਨਾਂ ਨੂੰ ਬਾਕੀ ਜਿਹੜੇ ਜਾਨਵਰ ਆ ਉਹਨਾਂ ਦੇ ਨਾਲ ਵੀ ਛੱਡ ਸਕਦੇ ਆ। ਅਤੇ ਜੇਕਰ ਕੋਈ ਜਾਨਵਰ ਇਹਨਾਂ ਨੂੰ, ਵੱਡਾ ਜਾਨਵਰ ਮੁਰਗੀ ਜਾਂ ਮੁਰਗਾ ਪੈਂਦਾ ਵੀ ਆ, ਤਾਂ ਜਿਹੜੀ ਮੁਰਗੀ ਆ, ਬੱਚਿਆਂ ਦੀ ਮਾਂ ਆ, ਉਹ ਖੁਦ ਹੀ ਉਹਨਾਂ ਨੂੰ ਬਚਾ ਲੈਂਦੀ ਆ।
ਜੇਕਰ ਉੱਪਰ ਕਈ ਵਾਰੀ ਕੀ ਹੁੰਦਾ, ਆਸਮਾਨ ਦੇ ਵਿੱਚੋਂ ਵੀ ਵੱਡੇ ਜਾਨਵਰ ਪੈ ਜਾਂਦੇ ਨੇ, ਜਿਵੇਂ ਚੂਹਮਾਰ ਹੋ ਗਿਆ, ਠੀਕ ਆ। ਸ਼ਾਇਦ ਹੋ ਸਕਦਾ ਚੂਹਮਾਰ ਨੂੰ ਕੁਛ ਹੋਰ ਵੀ ਕਹਿੰਦੇ ਹੋਣ, ਪਰ ਸਾਡੇ ਇੱਥੇ ਉਹਨੂੰ ਚੂਹਮਾਰ ਕਹਿੰਦੇ ਨੇ। ਉਹ ਬਸ ਉੱਡਦਾ ਹੁੰਦਾ ਉੱਪਰ ਆਸਮਾਨ 'ਚ, ਨੀਚੇ ਜਦੋਂ ਉਹਨੂੰ ਕੋਈ ਛੋਟਾ ਜਾਨਵਰ ਦਿਸਦਾ ਆ ਜਾਂ ਚੂਹਾ ਜਾਂ ਕਬੂਤਰਾਂ ਨੂੰ ਵੀ ਉਹ ਲੈ ਜਾਂਦਾ ਆ। ਆਪਾਂ ਕਾਫੀ ਸਾਲ ਕਬੂਤਰ ਵੀ ਰੱਖੇ ਸੀ ਅਤੇ ਇਸ ਬਾਰੇ ਨੌਲੇਜ ਹੈਗੀ ਆ। ਉਹ ਚੂਹਮਾਰ ਹੁੰਦਾ, ਉਹ ਆਸਮਾਨ 'ਚੋਂ ਉੱਡਦਾ ਹੀ ਆਉਂਦਾ ਅਤੇ ਆਪਣੇ ਪੰਜਿਆਂ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨੂੰ ਚੁੱਕ ਕੇ ਲੈ ਜਾਂਦਾ ਆ। ਸੋ ਜੇਕਰ ਕੋਈ ਉੱਪਰ ਵੀ ਜਾਨਵਰ ਉੱਡਦਾ ਆ ਅਤੇ ਮੁਰਗੀ ਨੂੰ ਇੱਕਦਮ ਇੱਕ ਸੈਕਿੰਡ 'ਚ ਪਤਾ ਲੱਗ ਜਾਂਦਾ ਆ ਕਿ ਇਹ ਮੇਰੇ ਬੱਚਿਆਂ 'ਤੇ ਅਟੈਕ ਕਰ ਸਕਦਾ, ਅਤੇ ਮੁਰਗੀ ਆ ਜਿਹੜੀ ਉਸੇ ਟਾਈਮ ਆਪਣੇ ਬੱਚਿਆਂ ਨੂੰ ਆਪਣੇ ਫਰਾਂ ਦੇ ਵਿੱਚ ਲੁਕੋ ਲੈਂਦੀ ਆ, ਠੀਕ ਆ। ਇਹ ਚੀਜ਼ਾਂ ਆਪਾਂ ਆਪਣੇ ਅੱਖੀਂ ਦੇਖੀਆਂ ਹੋਈਆਂ ਨੇ। ਜਿਹੜੀ ਮੁਰਗੀ ਆ ਉਹ ਬਹੁਤ ਜ਼ਿਆਦਾ ਕੇਅਰ ਕਰਦੀ ਆ ਬੱਚਿਆਂ ਆਪਣਿਆਂ ਦੀ। ਸੋ ਜ਼ਿਆਦਾਤਰ ਕੋਸ਼ਿਸ਼ ਕਰੋ ਕਿ ਜਿਹੜੇ ਹੈਚਰੀ ਤੋਂ ਬੱਚੇ ਲੈਣੇ ਆ, ਉਹਦੇ ਤੋਂ ਬੈਟਰ ਆ ਕਿ ਤੁਸੀਂ ਘਰੇ ਆਪਣੇ ਮੁਰਗੀਆਂ ਅਸੀਲ ਰੱਖ ਲਵੋ, ਠੀਕ ਆ। ਦੋ ਚਾਰ ਅਸੀਲ ਮੁਰਗੀਆਂ ਰੱਖ ਲਓ ਅਤੇ ਉਹਨਾਂ ਤੋਂ ਬੱਚੇ ਆ ਜਿਹੜੇ ਕਢਵਾ ਲਿਆ ਕਰੋ। ਅਤੇ ਜੇਕਰ ਆਪਾਂ ਕਹੀਏ ਕਿ ਆਪਾਂ ਚੂਚੇ ਕਿਸੇ ਤੋਂ ਖਰੀਦੇ ਨੇ ਜਾਂ ਆਪਾਂ ਕਿਸੇ ਹੈਚਰੀ ਵਾਲੇ ਤੋਂ ਲਏ ਨੇ, ਅਤੇ ਉਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਉਹਨਾਂ ਦੀ ਸਾਂਭ ਸੰਭਾਲ ਕਰਨੀ ਥੋੜ੍ਹੀ ਜਿਹੀ ਔਖੀ ਆ। ਦੇਖੋ, ਇੱਕ ਤਾਂ ਉਹਨਾਂ ਨੂੰ ਜਿਹੜਾ ਖੁੱਡਾ ਵਗੈਰਾ ਉਹ ਸਾਫ਼ ਰੱਖੋ, ਠੀਕ ਆ। ਅਤੇ ਜਿਹੜੇ ਵੱਡੇ ਜਾਨਵਰ ਨੇ, ਤੁਸੀਂ ਪਹਿਲਾਂ ਵੀ ਕੋਈ ਜਾਨਵਰ ਰੱਖਿਆ ਹੋਇਆ ਆ, ਜੇਕਰ ਨਹੀਂ ਰੱਖਿਆ ਹੋਇਆ ਤਾਂ ਇਹ ਸਹੀ ਆ, ਪਰ ਜੇਕਰ ਪਹਿਲਾਂ ਵੀ ਤੁਹਾਡੇ ਕੋਲ ਵੱਡੇ ਜਾਨਵਰ ਨੇ, ਮੁਰਗੇ ਜਾਂ ਮੁਰਗੀਆਂ ਨੇ, ਅਤੇ ਉਹਨਾਂ ਤੋਂ ਉਹਨਾਂ ਦਾ ਖਾਸ ਬਚਾਅ ਰੱਖੋ, ਕਿਉਂਕਿ ਇਹਨਾਂ ਨੂੰ ਆਦਤ ਹੁੰਦੀ ਹੈ ਸਿਰ ਦੇ ਵਿੱਚ ਚੁੰਝ ਮਾਰਨ ਦੀ। ਵੱਡੀਆਂ ਮੁਰਗੀਆਂ ਜਾਂ ਮੁਰਗੇ ਹਮੇਸ਼ਾ ਛੋਟੇ ਬੱਚਿਆਂ 'ਤੇ ਅਟੈਕ ਕਰ ਦਿੰਦੇ ਨੇ, ਉਹਨਾਂ ਦੇ ਸਿਰ 'ਚ ਚੁੰਝ ਮਾਰ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੇ ਨੇ। ਸੋ ਤੁਸੀਂ ਵੱਡੇ ਜਿਹੜੇ ਜਾਨਵਰ ਆ ਉਹਨਾਂ ਤੋਂ ਬਚਾਅ ਰੱਖੋ ਬੱਚਿਆਂ ਦਾ, ਠੀਕ ਆ। ਅਤੇ ਜਿਹੜਾ ਖੁੱਡਾ ਆ ਉਹ ਖਾਸਾ ਹੀ ਸਾਫ਼ ਰੱਖੋ ਉਹਨਾਂ ਦਾ, ਅਤੇ ਉਹਨਾਂ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਹਨਾਂ ਨੂੰ ਬਾਹਰ ਛੱਡੋ, ਕਿਉਂਕਿ ਉਹਨਾਂ ਨੂੰ ਹੁੰਦੀ ਹੈ ਪਹਿਲਾਂ ਫੀਡ ਪਾਈਓ, ਉਹ ਫੀਡ ਤੋਂ ਆਉਂਦੇ ਨੇ, ਚਾਹੇ ਉਹ 2 ਦਿਨ ਦੇ ਨੇ, ਚਾਹੇ 3 ਦਿਨ ਦੇ ਨੇ, ਚਾਹੇ ਮਹੀਨੇ ਦੇ ਨੇ, ਉਹਨਾਂ ਨੂੰ ਹੁੰਦੀ ਫੀਡ ਪਾਈਓ। ਸੋ ਉਹਨਾਂ ਨੂੰ ਬਾਹਰ ਜਿੰਨਾ ਤੁਸੀਂ ਛੱਡੋਗੇ, ਉਹ ਧਰਤੀ ਦੇ ਵਿੱਚੋਂ ਕੀੜੇ ਮਕੌੜੇ ਖਾਣਗੇ ਅਤੇ ਉਹਨਾਂ ਦੀ ਜਿਹੜੀ ਗਰੋਥ ਆ ਉਹ ਵਧੀਆ ਹੋਵੇਗੀ, ਠੀਕ ਆ। ਅਤੇ ਦੂਜੀ ਗੱਲ ਆ, ਜਦੋਂ ਤੁਸੀਂ ਬਾਹਰ ਉਹਨਾਂ ਨੂੰ ਛੱਡਣਾ ਆ, ਤੁਹਾਨੂੰ ਆਪ ਉਹਨਾਂ ਦੇ ਕੋਲ ਖੜ੍ਹਨਾ ਪੈਣਾ ਆ, ਕਿਉਂਕਿ ਆਸਮਾਨ ਦੇ ਵਿੱਚ ਉੱਪਰ ਜਿਹੜੇ ਵੱਡਾ ਜਾਨਵਰ, ਜਿਹਦੇ ਬਾਰੇ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਚੂਹਮਾਰ, ਉਹ ਇਹਨਾਂ ਨੂੰ ਪੈ ਜਾਂਦਾ ਹੁੰਦਾ ਹੈ ਅਤੇ ਆਪਣੇ ਪਹੁੰਚਿਆਂ ਦੇ ਵਿੱਚ ਹੀ, ਪੰਜਿਆਂ ਦੇ ਵਿੱਚ ਹੀ ਇਹਨਾਂ ਨੂੰ ਚੁੱਕ ਕੇ ਆ ਜਿਹੜਾ ਲੈ ਜਾਂਦਾ ਹੁੰਦਾ, ਕਿਉਂਕਿ ਜਿਹੜੀ ਮੁਰਗੀ ਹੁੰਦੀ ਆ ਉਹ ਤਾਂ ਕੁਛ ਨਹੀਂ ਹੋਣ ਦਿੰਦੀ ਕਿਸੇ ਵੱਡੇ ਜਾਨਵਰ ਨੂੰ, ਆਪਣੇ ਇਹਨਾਂ ਦੇ ਬੱਚਿਆਂ ਦੇ ਲਾਗੇ ਨਹੀਂ ਲੱਗਣ ਦਿੰਦੀ। ਪਰ ਜੇਕਰ ਆਪਾਂ ਮੁਰਗੀ ਤੋਂ ਬਿਨਾਂ ਹੀ ਮਸ਼ੀਨ ਰਾਹੀਂ ਬੱਚੇ ਕਢਵਾਏ ਨੇ, ਠੀਕ ਆ, ਅਤੇ ਫਿਰ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਆ ਥੋੜ੍ਹੀ ਔਖੀ ਹੋ ਜਾਂਦੀ ਆ। ਸੋ ਤੁਸੀਂ ਕੋਲ ਰਹਿ ਕੇ ਇਹਨਾਂ ਨੂੰ ਬੱਚਿਆਂ ਨੂੰ ਛੱਡ ਸਕਦੇ ਆ ਸਵੇਰੇ ਸ਼ਾਮ, ਠੀਕ ਆ। ਅਤੇ ਬਾਕੀ ਇਹਨਾਂ ਦਾ ਖੁੱਡਾ ਆ ਜਿਹੜਾ ਉਹ ਸਾਫ਼ ਰੱਖੋ ਜਿੰਨਾ ਹੋ ਸਕਦਾ ਆ, ਅਤੇ ਇਹਨਾਂ ਨੂੰ ਪ੍ਰੋਪਰ ਜਿਹੜਾ ਫੀਡ ਆ ਉਹ ਪਾਉਂਦੇ ਰਹੋ। ਦੇਸੀ ਫੀਡ ਪਾ ਸਕਦੇ ਆ ਤੁਸੀਂ। ਵੈਸੇ ਕੁਛ ਫਾਰਮੂਲੇ ਵੀ ਹੈਗੇ ਨੇ ਜਿਹੜੇ ਤੁਸੀਂ ਇਹਨਾਂ ਨੂੰ ਦਵਾਈਆਂ ਵਗੈਰਾ ਜਾਂ ਕਹਿ ਲਓ ਵੀ ਇਹਨਾਂ ਦੀ ਇੱਕ ਅਲੱਗ ਤੋਂ ਫੀਡ ਆਉਂਦੀ ਆ ਚੂਚਿਆਂ ਦੀ, ਤੁਸੀਂ ਉਹ ਵੀ ਪਾ ਸਕਦੇ ਆ ਜੇਕਰ ਤੁਹਾਡੇ ਕੋਲ ਜਗ੍ਹਾ ਘੱਟ ਆ, ਕਿਉਂਕਿ ਜ਼ਰੂਰੀ ਨਹੀਂ ਹੈਗਾ ਕਿ ਜਿੰਨੀ ਮੇਰੇ ਕੋਲ ਜਗ੍ਹਾ ਹੈ, ਕਿਉਂਕਿ ਮੈਂ ਤਾਂ ਆਪਣੇ ਹਿਸਾਬ ਨਾਲ ਦੱਸਦੀ ਰਹਿੰਦੀ ਤੁਹਾਨੂੰ, ਕਿਉਂਕਿ ਮੇਰੇ ਕੋਲ ਤਾਂ ਬਹੁਤ ਖੁੱਲ੍ਹੀ ਜਗ੍ਹਾ ਆ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ ਕਿਵੇਂ ਰੂੜੀ 'ਤੇ ਲੱਗੀਆਂ ਹੋਈਆਂ ਨੇ ਮੁਰਗੀਆਂ। ਅਤੇ ਆਪਾਂ ਜਦੋਂ 20 ਚੂਚੇ ਲੈ ਕੇ ਆਏ ਸੀ, ਉਹਨਾਂ ਨੂੰ ਵੀ ਅੱਧੇ ਬਾਹਰ ਹੀ ਆਪਾਂ ਰੱਖਿਆ ਸੀਗਾ ਰੂੜੀ 'ਤੇ, ਅਤੇ ਕੁਛ ਹੀ ਦਿਨਾਂ 'ਚ ਉਹ ਬੜੇ ਵਧੀਆ ਹੋ ਗਏ ਸੀ। ਅਤੇ ਸੋ ਜਿਹੜੀ ਬੱਚਿਆਂ ਦੀ ਸਾਂਭ ਸੰਭਾਲ ਆ, ਉਹ ਤੁਸੀਂ ਇਵੇਂ ਕਰ ਸਕਦੇ ਆ, ਠੀਕ ਆ। ਉਹਨਾਂ ਨੂੰ ਜਿੰਨਾ ਹੋ ਸਕਦਾ ਉਹਨਾਂ ਨੂੰ ਖਾਣਾ ਦਾਣਾ ਜਿਹੜਾ ਆ ਉਹ ਪਾਉਂਦੇ ਰਹੋ, ਠੀਕ ਆ, ਕਿਉਂਕਿ ਭੁੱਖੇ ਨਾ ਰੱਖੋ ਜ਼ਿਆਦਾ। ਭੁੱਖੇ ਰਹਿਣ ਦੇ ਨਾਲ ਵੀ ਜਿਹੜੇ ਬੱਚੇ ਹੁੰਦੇ ਨੇ ਉਹ ਮਰ ਜਾਂਦੇ ਨੇ, ਜਿਹੜੇ ਛੋਟੇ ਹੁੰਦੇ ਨੇ। ਅਤੇ ਬਾਕੀ ਜਿੰਨੀ ਕੁ ਆਪਾਂ ਨੂੰ ਨੌਲੇਜ ਸੀਗੀ, ਆਪਾਂ ਤੁਹਾਨੂੰ ਦੱਸ ਦਿੱਤਾ ਆ ਕਿ ਕਿਵੇਂ ਤੁਸੀਂ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਕਰ ਸਕਦੇ ਆ। ਵੈਸੇ ਮੇਰੀ ਜਿਹੜੀ ਪਰਸਨਲ ਰਾਏ ਆ ਉਹ ਇਹੀ ਆ ਕਿ ਤੁਸੀਂ ਅਸੀਲ ਮੁਰਗੀਆਂ ਜਿਹੜੀਆਂ ਉਹ ਰੱਖ ਲਓ ਤਿੰਨ ਚਾਰ ਵਿੱਚ ਅਤੇ ਉਹਨਾਂ ਤੋਂ ਬੱਚੇ ਕਢਵਾ ਲੈ, ਕਿਉਂਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹ ਮੁਰਗੀਆਂ ਜਿਹੜੀਆਂ ਉਹ ਕੁੜਕਦੀਆਂ ਰਹਿੰਦੀਆਂ ਨੇ, ਠੀਕ ਆ। 11-12 ਅੰਡੇ ਦੇ ਕੇ ਅਸੀਲ ਮੁਰਗੀ ਆ ਜਿਹੜੀ ਉਹ ਕੁੜਕ ਜਾਂਦੀ ਆ ਅਤੇ ਤੁਸੀਂ ਉਹਨਾਂ ਤੋਂ ਬੱਚੇ ਆ ਜਿਹੜੇ ਕਢਵਾ ਸਕਦੇ ਆ, ਅਤੇ ਉਹਦੇ ਵਿੱਚ ਤੁਹਾਨੂੰ ਬਹੁਤੀ ਸਾਂਭ ਸੰਭਾਲ ਜਿਹੜੀ ਆ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਅਤੇ ਬਾਕੀ ਜਿਹੜੇ ਆਪਾਂ ਇਹਨਾਂ ਦੇ ਪਾਣੀ ਵਗੈਰਾ ਆ, ਉਹਦੇ ਵਿੱਚ ਤੁਸੀਂ ਗੂੜਾ ਜਿਹੜਾ ਜ਼ਰੂਰ ਪਾਉਂਦੇ ਰਹੋ। ਅਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹਨਾਂ ਨੂੰ ਵੀ ਤੁਸੀਂ ਲਸਣ ਆ ਜਿਹੜਾ ਛੋਟੇ ਛੋਟੇ ਪੀਸ ਕਰਕੇ ਉਹਨਾਂ ਨੂੰ ਲਸਣ ਦੇ ਸਕਦੇ ਆ। ਇਹੀ ਹੁੰਦਾ ਆ ਦਵਾਈ ਦਾਰੂ ਦੇ ਵਿੱਚ ਜਾਂ ਜ਼ਿਆਦਾ ਆਪਾਂ, ਕਿਉਂਕਿ ਆਪਾਂ ਤਾਂ ਇਹ ਚੀਜ਼ਾਂ ਵਰਤੀ ਦੀਆਂ ਆ ਜ਼ਿਆਦਾ। ਆਪਾਂ ਬਹੁਤਾ ਕੁਛ ਫਾਰਮੂਲਿਆਂ ਦੇ ਚੱਕਰ 'ਚ, ਜਿਹੜੇ ਦਵਾਈਆਂ ਆ ਉਹਨਾਂ ਦੇ ਚੱਕਰ ਦੇ ਵਿੱਚ ਆਪਾਂ ਨਹੀਂ ਪਈਦਾ ਹੈਗਾ। ਅਤੇ ਬਾਕੀ ਇੱਕ ਫੀਡ ਆਉਂਦੀ ਆ ਚੂਚਿਆਂ ਦੇ ਲਈ, ਤੁਸੀਂ ਉਹ ਵੀ ਪਾ ਸਕਦੇ ਆ ਜੇਕਰ ਤੁਹਾਡੇ ਕੋਲ ਜਗ੍ਹਾ ਘੱਟ ਆ, ਠੀਕ ਆ। ਅਤੇ ਕਿਉਂਕਿ ਆਪਣੇ ਕੋਲ ਤਾਂ ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਆ, ਅਤੇ ਜੇਕਰ ਇਹਨਾਂ ਨੂੰ ਆਪਾਂ ਨਹੀਂ ਵੀ ਕੁਛ ਪਾਉਂਦੇ ਤਾਂ ਵੀ ਇਹ ਰੱਜ ਜਾਂਦੀਆਂ ਨੇ। ਇਹਨਾਂ ਨੂੰ ਧਰਤੀ ਦੇ ਵਿੱਚੋਂ ਕੀੜੇ ਮਕੌੜੇ ਆ ਜਿਹੜੇ ਮਿਲਦੇ ਰਹਿੰਦੇ ਨੇ। ਹਰੀਆਂ ਸਬਜ਼ੀਆਂ ਆਪਾਂ ਇੱਕ ਪਾਸੇ ਲਾਈਆਂ ਹੋਈਆਂ ਨੇ, ਉੱਥੋਂ ਹਰਾ ਚਾਰਾ ਆ ਜਿਹੜਾ ਇਹ ਖਾਂਦੀਆਂ ਰਹਿੰਦੀਆਂ ਨੇ। ਸੋ ਸਾਡੀਆਂ ਮੁਰਗੀਆਂ ਹੋਣ ਚਾਹੇ ਸਾਡੇ ਕੋਲ ਚੂਚੇ ਹੋਣ, ਉਹ ਆਸਾਨੀ ਨਾਲ ਪਲ ਜਾਂਦੇ ਨੇ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਖੁੱਲ੍ਹੀ ਜਗ੍ਹਾ ਹੈ ਆਪਣੇ ਕੋਲ। ਪਰ ਜੇਕਰ ਤੁਹਾਡੇ ਕੋਲ ਜਗ੍ਹਾ ਘੱਟ ਆ, ਤੁਸੀਂ ਉਹਨਾਂ ਨੂੰ ਰੋਜ਼ ਬਾਹਰ ਨਹੀਂ ਛੱਡ ਸਕਦੇ, ਤਾਂ ਚੂਚਿਆਂ ਲਈ, ਬੱਚਿਆਂ ਲਈ ਇੱਕ ਅਲੱਗ ਤੋਂ ਫੀਡ ਆਉਂਦੀ ਆ। ਤੁਸੀਂ ਆਪਣੇ ਲਾਗੇ ਛਾਗੇ ਜਿੱਥੋਂ ਮੁਰਗੀਆਂ ਦੇ ਲਈ ਫੀਡ ਮਿਲਦੀ ਆ, ਉੱਥੋਂ ਤੁਸੀਂ ਜਾ ਕੇ ਕਹਿ ਸਕਦੇ ਆ ਕਿ ਜਿਹੜੇ ਸਾਡੇ ਕੋਲ ਚੂਚੇ ਨੇ ਉਹ ਛੋਟੇ ਨੇ, ਇੰਨੇ ਮਹੀਨੇ ਦੇ ਨੇ, ਤੁਸੀਂ ਉਹਨਾਂ ਦੀ ਵਧੀਆ ਗਰੋਥ ਦੇ ਲਈ ਸੌਰੀ, ਉਹਨਾਂ ਦੀ ਵਧੀਆ ਗਰੋਥ ਦੇ ਲਈ ਜਿਹੜੀ ਸਾਨੂੰ ਫੀਡ ਆ ਉਹ ਦੇ ਦਿਓ ਅਤੇ ਤੁਸੀਂ ਉਹ ਫੀਡ ਆ ਜਿਹੜੀ ਇਹਨਾਂ ਨੂੰ ਪਾ ਸਕਦੇ ਆ। ਦੇਖੋ, ਫੀਡ ਜਿਹੜੀ ਆ ਉਹ ਪਾ ਸਕਦੇ ਆ। ਕਈਆਂ ਦੀ ਸੋਚ ਇਹ ਆ ਕਿ ਫੀਡ ਨਹੀਂ ਪਾਉਣੀ ਹੈਗੀ, ਕਿ ਪਤਾ ਨਹੀਂ, ਸਭ ਦੀ ਆਪੋ ਆਪਣੀ ਸੋਚ ਆ, ਚਲੋ ਕੋਈ ਨਹੀਂ। ਜੇਕਰ ਤੁਸੀਂ ਚੂਚੇ ਪਾਲਣੇ ਆ, ਤੁਹਾਡੇ ਕੋਲ ਜਗ੍ਹਾ ਘੱਟ ਆ ਅਤੇ ਤੁਸੀਂ ਫੀਡ ਪਾ ਸਕਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਅਤੇ ਬਾਕੀ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਕਿਵੇਂ ਤੁਸੀਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੀ ਸਾਂਭ ਸੰਭਾਲ ਆ ਜਿਹੜੀ ਕਰ ਸਕਦੇ ਆ। ਦੇਖੋ, ਜ਼ਿਆਦਾਤਰ ਮੇਰੀ ਜਿਹੜੀ ਪਰਸਨਲ ਰਾਏ ਆ ਉਹ ਇਹੀ ਆ ਕਿ ਤੁਸੀਂ ਮੁਰਗੀ ਤੋਂ ਬੱਚੇ ਆ ਜਿਹੜੇ ਕਢਵਾਓ, ਠੀਕ ਆ। ਇੱਕ ਵਾਰ ਜਿਹੜੇ ਮੁਰਗੀ ਤੋਂ ਬੱਚੇ ਕਢਵਾ ਕੇ ਦੇਖ ਲਓ, ਤੁਹਾਨੂੰ ਖੁਦ ਬ ਖੁਦ ਜਿਹੜਾ ਫਰਕ ਆ ਉਹ ਪਤਾ ਚੱਲ ਜਾਊਗਾ। ਅਤੇ ਜਿਹੜੇ ਮੁਰਗੀ ਤੋਂ ਬੱਚੇ ਕਢਵਾਉਂਦੇ ਆ ਤੁਸੀਂ, ਉਹ ਆਂਡੇ ਵੀ 5 ਮਹੀਨੇ ਦੇ ਵਿੱਚ ਦੇਣ ਲੱਗ ਪੈਂਦੀਆਂ ਨੇ ਮੁਰਗੀਆਂ। ਇਹ ਚੀਜ਼ ਆ ਜਿਹੜੀ ਇਹ ਘਰੇ ਆਪਾਂ ਪਰਖੀ ਹੋਈ ਆ। 5 ਮਹੀਨੇ ਦੇ ਵਿੱਚ ਉਹ ਮੁਰਗੀਆਂ ਆਂਡੇ ਦੇਣ ਲੱਗ ਜਾਂਦੀਆਂ ਨੇ, ਜਿਹੜੀਆਂ ਆਪਾਂ ਘਰੇ ਮੁਰਗੀ ਤੋਂ ਆਂਡੇ ਰੱਖ ਕੇ ਬੱਚੇ ਕਢਵਾਉਂਦੇ ਆ ਉਹ ਮੁਰਗੀਆਂ। ਅਤੇ ਜਿਹੜੀਆਂ ਆਪਾਂ ਮਸ਼ੀਨੀ ਜਿਹੜੇ ਬੱਚੇ ਹੁੰਦੇ ਨੇ, ਉਹ ਮੁਰਗੀਆਂ ਬਹੁਤ ਹੀ ਲੇਟ ਆਂਡੇ ਦਿੰਦੀਆਂ ਨੇ। ਇਹ ਫਰਕ ਆਪਾਂ ਦੇਖਿਆ ਹੋਇਆ ਆ ਘਰੇ, ਕਿਉਂਕਿ ਆਪਾਂ ਮਸ਼ੀਨੀ ਚੂਚੇ ਵੀ ਲੈ ਕੇ ਆਏ ਸੀ ਅਤੇ ਘਰੇ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਬਹੁਤ ਵਾਰ ਜਿਹੜੇ ਮੁਰਗੀ ਤੋਂ ਬੱਚੇ ਆ ਜਿਹੜੇ ਉਹ ਕਢਵਾਏ ਨੇ। ਅਤੇ ਇਸ ਕਰਕੇ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਨੇ ਜਿਹੜੇ ਪੁਆਇੰਟ ਆ ਮੈਂ ਨੋਟ ਕੀਤੇ ਆ, ਅਤੇ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਵੀ ਤੁਸੀਂ ਮੁਰਗੀ ਤੋਂ ਹੀ ਬੱਚੇ ਕਢਵਾਓ ਅਤੇ ਜ਼ਿਆਦਾ ਵਧੀਆ। ਨਾਲੇ ਤਾਂ ਨਸਲ ਤੁਹਾਨੂੰ ਉਹੀ ਮਿਲ ਜਾਊਗੀ, ਕਿਉਂਕਿ ਜਿਹੜੀਆਂ ਮੇਰੇ ਕੋਲ 35 ਮੁਰਗੀਆਂ ਨੇ, ਮੈਂ ਉਹੀ ਸੇਮ ਨਸਲ ਆ ਜਿਹੜੀ ਉਹੀ ਚਾਹੁੰਦੀ ਹਾਂ, ਕਿਉਂਕਿ ਉਹਨਾਂ ਮੁਰਗੀਆਂ ਨੇ ਬਹੁਤ ਜ਼ਿਆਦਾ ਕਮਾਈ ਦਿੱਤੀ। ਸੋ ਜੇ ਕੋਈ ਜਾਣਕਾਰੀ ਹੋਰ ਚਾਹੀਦੀ ਹੈ, ਆਪਣੀ ਇੰਸਟਾਗ੍ਰਾਮ ID ਜਾਂ ਫੇਸਬੁੱਕ ID ਜੋ ਕਿ YouTube 'ਤੇ ਮੈਂਸ਼ਨ ਕੀਤੀ ਹੋਈ ਆ, ਉੱਥੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਆ। ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।